ਅੱਜ ਗੱਲ ਕਰਾਂਗੇ ਹਰਿਮੰਦਰ ਸਾਹਿਬ ਦੇ ਇਤਿਹਾਸ ਬਾਰੇ। ਆਪਾਂ ਇਹ ਗੱਲ ਤਾਂ ਸਾਰੇ ਜਾਣਦੇ ਹਾਂ ਕਿ guru ramdas ji ਨੇ amritsar ਸ਼ਹਿਰ ਵਸਾਇਆ ਤੇ guru arjan dev ji ਨੇ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ। ਕੀ ਤੁਸੀਂ ਇਹ ਗੱਲ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਜੀ ਨੇ ਵੀ ਇਸ ਪਵਿੱਤਰ ਅਸਥਾਨ ਤੇ ਆਪਣੇ ਚਰਨ ਪਾਏ ਸੀ? ਕਿਹੜੇ ਦੋ ਗੁਰੂ ਸਾਹਿਬਾਨ ਹਰਿਮੰਦਰ ਸਾਹਿਬ ਨਹੀਂ ਆਏ? ਕਿਸਨੇ guru arjan dev ji ਦੇ ਵੇਲੇ ਇੱਕ ਨਕਲੀ ਸਰੋਵਰ ਬਣਾ ਲਿਆ ਸੀ ਤੇ ਆਪਣੇ ਆਪ ਨੂੰ ਗੁਰੂ ਐਲਾਨ ਦਿੱਤਾ ਸੀਗਾ? ਹਰਿਮੰਦਰ ਸਾਹਿਬ ਦੀ ਉਸਾਰੀ ਤੇ ਕਿੰਨਾ ਖਰਚਾ ਆਇਆ? ਕੌਣ ਮਿਸਤਰੀ ਸੀ? ਜਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੋਨਾ ਚੜਵਾਇਆ ਤਾਂ ਉਸ ਟਾਈਮ ਕਿੰਨਾ ਖਰਚਾ ਆਇਆ? ਹਰਿਮੰਦਰ ਸਾਹਿਬ ਤੇ ਕਿੰਨੇ ਹਮਲੇ ਹੋਏ? ਕਿਸ ਕਿਸ ਨੇ ਹਮਲਾ ਕੀਤਾ ਤੇ ਹਰਿਮੰਦਰ ਸਾਹਿਬ ਵਾਸਤੇ ਸਿੱਖਾਂ ਨੇ ਕਦੋਂ ਕਦੋਂ ਕੁਰਬਾਨੀਆਂ ਕੀਤੀਆਂ? ਹਰਿਮੰਦਰ ਸਾਹਿਬ ਦਾ ਪੂਰਾ ਇਤਿਹਾਸ ਆਪਾਂ ਇਸ ਵੀਡੀਓ 'ਚ ਦੱਸਾਂਗੇ। ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ, amritsar ਸ਼ਹਿਰ ਆ ਜਿਹੜਾ, ਇੱਥੇ ਇੱਕ ਢਾਬ ਹੁੰਦੀ ਸੀ, ਜੰਗਲ ਹੁੰਦਾ ਸੀ ਬਹੁਤ ਜ਼ਿਆਦਾ ਸੋਹਣਾ। ਦੂਰੋਂ ਦੂਰੋਂ ਰਿਸ਼ੀ ਮੁਨੀ ਚੱਲ ਕੇ ਆਉਂਦੇ ਸੀ, ਇੱਥੇ ਤਪ ਕਰਦੇ ਸੀ। ਪਰ ਇਸ ਜਗ੍ਹਾ ਨੂੰ ਜਿਹੜੀ ਪਹਿਚਾਣ ਮਿਲੀ ਆ, ਉਹ ਮਿਲੀ ਆ ਜਦੋਂ ਗੁਰੂ ਨਾਨਕ ਦੇਵ ਜੀ ਦੇ ਇੱਥੇ ਚਰਨ ਪਏ। ਗੁਰੂ ਨਾਨਕ ਦੇਵ ਜੀ ਉਦਾਸੀਆਂ ਵੇਲੇ ਸੁਲਤਾਨਪੁਰ ਨੂੰ ਜਾਂਦੇ ਹੋਏ ਭਾਈ ਮਰਦਾਨਾ ਜੀ ਨਾਲ ਇਸ ਸਥਾਨ ਤੇ ਰੁਕਦੇ ਨੇ ਤੇ ਪਿੰਡ ਸੁਲਤਾਨ ਦਾ ਭਾਈ ਤਾਰਾ ਸਿੰਘ ਗੁਰੂ ਸਾਹਿਬ ਵਾਸਤੇ ਕੜਾਹ ਪ੍ਰਸ਼ਾਦ ਬਣਾ ਕੇ ਲੈ ਕੇ ਆਉਂਦਾ ਹੈ। ਕੜਾਹ ਪ੍ਰਸ਼ਾਦ ਭਾਈ ਮਰਦਾਨਾ ਜੀ ਨੂੰ ਇੰਨਾ ਸਵਾਦ ਲੱਗਦਾ ਹੈ ਕਿ ਉਹ ਤਾਰੀਫ ਕਰਦੇ ਨੇ ਕਿ ਬਿਲਕੁਲ ਅੰਮ੍ਰਿਤ ਵਰਗਾ ਹੈ। ਤਾਂ ਤਾਂ ਗੁਰੂ ਨਾਨਕ ਦੇਵ ਜੀ ਨੇ ਵਚਨ ਕੀਤੇ ਸੀ ਕਿ ਇੱਥੇ ਅੰਮ੍ਰਿਤ ਹੀ ਵਰਸੇਗਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨਾਲ ਇਸ ਜਗ੍ਹਾ ਤੇ ਕਈ ਵਾਰ ਆਏ। ਭਾਈ ਲਹਿਣਾ ਜੀ ਜਿਹੜੇ ਗੁਰਗੱਦੀ ਤੋਂ ਬਾਅਦ ਸਿੱਖਾਂ ਦੇ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਹੋਏ ਨੇ। ਗੁਰੂ ਅੰਗਦ ਦੇਵ ਜੀ ਵੀ ਇਸ ਜਗ੍ਹਾ ਤੇ ਆਇਆ ਕਰਦੇ ਸੀਗੇ। ਗੁਰੂ ਅੰਗਦ ਦੇਵ ਜੀ ਦੇ ਪੈਰ 'ਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀਗਾ ਤੇ ਇਸੇ ਹੀ ਸਥਾਨ ਤੋਂ ਇੱਕ ਬੂਟੀ ਗੁਰੂ ਅੰਗਦ ਦੇਵ ਜੀ ਦੇ ਪੈਰ ਤੇ ਲਗਾਈ ਗਈ ਸੀ, ਜਿਹਦੇ ਨਾਲ ਦਰਦ ਬਿਲਕੁਲ ਠੀਕ ਹੋ ਗਿਆ ਸੀ। ਉਸ ਬੂਟੀ ਦਾ ਨਾਮ ਸੀ ਅੰਮ੍ਰਿਤੀ ਬੂਟੀ। ਗੁਰੂ ਅੰਗਦ ਦੇਵ ਜੀ ਤੋਂ ਇਸ ਜਗ੍ਹਾ ਦੀ ਪਵਿੱਤਰਤਾ ਬਾਰੇ ਪਤਾ ਲੱਗਿਆ ਗੁਰੂ ਅਮਰਦਾਸ ਜੀ ਨੂੰ, ਸਿੱਖਾਂ ਦੇ ਤੀਸਰੇ ਗੁਰੂ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਨੇ ਵੀ ਇੱਥੇ ਭਜਨ ਬੰਦਗੀ ਕੀਤੀ ਤੇ ਗੁਰੂ ਅਮਰਦਾਸ ਜੀ ਨੇ ਹੀ ਡਿਸਾਈਡ ਕੀਤਾ ਸੀਗਾ ਕਿ ਇਸ ਅਸਥਾਨ ਤੇ ਇੱਕ ਨਗਰ ਵਸਾਇਆ ਜਾਵੇ। ਉਹਨਾਂ ਨੇ ਤੁੰਗ ਪਿੰਡ ਦੇ ਜ਼ਿਮੀਂਦਾਰਾਂ ਤੋਂ ਜ਼ਮੀਨ ਖਰੀਦੀ ਤੇ ਸੇਵਾ ਲਾਈ guru ramdas ji ਦੀ। guru ramdas ji ਉਦੋਂ ਗੁਰਗੱਦੀ ਤੇ ਵਿਰਾਜਮਾਨ ਹਾਲੇ ਨਹੀਂ ਹੋਏ ਸੀਗੇ। guru ramdas ji ਇਸ ਪਵਿੱਤਰ ਜਗ੍ਹਾ ਤੇ ਆਉਂਦੇ ਨੇ ਤੇ ਸਰੋਵਰ ਖੁਦਵਾਉਂਦੇ ਨੇ ਤੇ ਬਵੰਜਾ ਕਿੱਤਿਆਂ ਦੇ ਲੋਕਾਂ ਨੂੰ ਲਿਆ ਕੇ ਸਰੋਵਰ ਦੇ ਆਲੇ ਦੁਆਲੇ ਇੱਕ ਨਗਰ ਵਸਾਉਂਦੇ ਨੇ। ਨਗਰ ਦਾ ਨਾਮ ਰੱਖਿਆ ਜਾਂਦਾ ਹੈ ਰਾਮਦਾਸਪੁਰਾ। ਚੱਕ ਰਾਮਦਾਸ ਬਾਅਦ ਚੋਂ ਕਹਿਣ ਲੱਗੇ ਤੇ ਗੁਰੂ ਕਾ ਚੱਕ ਵੀ ਕਹਿਣ ਲੱਗੇ। ਹੁਣ ਫਿਰ amritsar ਇਹ ਸ਼ਹਿਰ ਦਾ ਨਾਮ ਕਿਵੇਂ ਪਿਆ? ਅਸਲ 'ਚ ਜਿਹੜਾ ਸਰੋਵਰ ਖੁਦਵਾਇਆ ਸੀਗਾ guru ramdas ji ਨੇ, ਉਸ ਸਰੋਵਰ ਦਾ ਨਾਮ ਰੱਖਿਆ ਸੀ ਅੰਮ੍ਰਿਤ ਸਰੋਵਰ। ਅੰਮ੍ਰਿਤ ਸਰੋਵਰ ਗੁਰੂ ਅਮਰਦਾਸ ਜੀ ਦੇ ਨਾਮ ਤੇ ਉਹਨਾਂ ਨੇ ਰੱਖਿਆ ਸੀਗਾ ਅੰਮ੍ਰਿਤ ਸਰੋਵਰ। ਅੰਮ੍ਰਿਤ ਸਰੋਵਰ ਤੋਂ ਹੀ ਇਸ ਸ਼ਹਿਰ ਦਾ ਨਾਮ amritsar ਪੈ ਗਿਆ। guru ramdas ji ਨੇ ਜਿਹੜਾ ਸਰੋਵਰ ਖੁਦਵਾਇਆ ਸੀਗਾ ਉਹ ਕੱਚਾ ਸੀ ਸਰੋਵਰ। guru ramdas ji ਜਦ ਜੋਤੀ ਜੋਤ ਸਮਾ ਜਾਂਦੇ ਨੇ ਤਾਂ ਸੇਵਾ ਅੱਗੇ ਕੰਟੀਨਿਊ ਕਰਦੇ ਨੇ ਪੰਜਵੇਂ ਗੁਰੂ guru arjan dev ji. Guru Arjan Dev ji ਨੇ ਸਰੋਵਰ ਨੂੰ ਪੱਕਾ ਕਰਵਾਇਆ ਤੇ ਸਰੋਵਰ ਦੇ ਵਿੱਚ ਵਿਚਕਾਰ ਜਿਸ ਅਸਥਾਨ ਤੇ ਗੁਰੂ ਅਮਰਦਾਸ ਜੀ ਭਜਨ ਬੰਦਗੀ ਕਰਿਆ ਕਰਦੇ ਸੀ ਤੇ ਗੁਰੂ ਰਾਮਦਾਸ ਜੀ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸੀ, ਉਸ ਜਗ੍ਹਾ ਤੇ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ guru arjan dev ji ਨੇ। guru arjan dev ji ਨੇ ਹਰਿਮੰਦਰ ਸਾਹਿਬ ਦਾ ਨਕਸ਼ਾ ਖੁਦ ਤਿਆਰ ਕੀਤਾ ਤੇ ਸੇਵਾ ਦੀ ਜ਼ਿੰਮੇਵਾਰੀ ਲਾਈ ਗਈ ਬਾਬਾ ਬੁੱਢਾ ਜੀ ਦੀ। guru arjan dev ji ਦੇ ਸਮੇਂ ਤੇ ਇਹ ਸ਼ਹਿਰ ਦਾ ਬਹੁਤ ਵਿਕਾਸ ਹੋਇਆ। ਇਹ ਸ਼ਹਿਰ ਬਹੁਤ ਵੱਡਾ ਹੋਇਆ, ਵਪਾਰਕ ਤੌਰ ਤੇ ਵੀ ਬਹੁਤ ਵੱਡਾ ਹੋਇਆ, ਅਧਿਆਤਮਕ ਤੌਰ ਤੇ ਤਾਂ ਪਹਿਲਾਂ ਹੀ ਬਹੁਤ ਵੱਡਾ ਸੀਗਾ ਇਹ ਸ਼ਹਿਰ। ਤੇ ਜਦੋਂ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ ਗਈ ਤਾਂ guru arjan dev ji ਨੇ ਬਹੁਤ ਡੂੰਘੀ ਸੋਚ ਨਾਲ ਇਹਦੀ ਉਸਾਰੀ ਕਰਵਾਈ। ਹਰਿਮੰਦਰ ਸਾਹਿਬ ਦੀ ਜਿਹੜੀ ਇਮਾਰਤ ਆ, ਇਹਨੂੰ ਨੀਵਾਂ ਰੱਖਿਆ ਗਿਆ। ਹੁਣ ਵੀ ਜੇ ਤੁਸੀਂ ਦੇਖੋਗੇ ਪਰਿਕਰਮਾ ਤੋਂ ਜਦੋਂ ਆਪਾਂ ਅੰਦਰ ਜਾਂਦੇ ਹਾਂ ਤਾਂ ਹਰਿਮੰਦਰ ਸਾਹਿਬ ਦੀ ਇਮਾਰਤ ਥੋੜ੍ਹੀ ਥੱਲੇ ਨੂੰ ਆ। ਬਾਬਾ ਬੁੱਢਾ ਜੀ ਨੇ ਜਦੋਂ guru arjan dev ji ਨੂੰ ਇਹ ਗੱਲ ਪੁੱਛੀ ਕਿ ਜਿਹੜੇ ਬਾਕੀ ਧਾਰਮਿਕ ਸਥਾਨ ਨੇ ਉਹ ਉੱਚੀ ਜਗ੍ਹਾ ਤੇ ਹੁੰਦੇ ਨੇ, ਕਿ ਆਪਾਂ ਨੀਵਾਂ ਕਿਉਂ ਬਣਾ ਰਹੇ ਹਾਂ, ਤਾਂ guru arjan dev ji ਨੇ ਕਿਹਾ ਸੀ ਕਿ ਪਰਮਾਤਮਾ ਨੀਵਿਆਂ ਨੂੰ ਹੀ ਮਿਲਦਾ ਹੈ। ਕਿੰਨੀ ਵੱਡੀ ਸੋਚ ਸੀ, ਤੁਸੀਂ ਇਹ ਦੇਖੋ। ਤੇ ਹਰਿਮੰਦਰ ਸਾਹਿਬ ਦੇ ਜਿਹੜੇ ਚਾਰ ਦਰਵਾਜ਼ੇ ਰੱਖੇ ਗਏ, ਇਹਦਾ ਮੈਸੇਜ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, ਪਰ ਆਪਾਂ ਕਹਿੰਦੇ ਹਾਂ ਨਾ ਕਿ ਚਾਰ ਦਿਸ਼ਾਵਾਂ 'ਚ ਚਾਰ ਦਰਵਾਜ਼ੇ ਨੇ। ਚਾਰ ਦਿਸ਼ਾਵਾਂ 'ਚ ਦਰਵਾਜ਼ੇ ਨਹੀਂ ਹੈਗੇ, ਚਾਰ ਕੂੰਜਾਂ 'ਚ ਦਰਵਾਜ਼ੇ ਨੇ। ਜਿੱਥੇ ਆ ਕੇ ਦੋ ਦਿਸ਼ਾਵਾਂ ਮਿਲਦੀਆਂ ਨੇ ਉੱਥੇ ਦਰਵਾਜ਼ੇ ਨੇ। ਦਰਵਾਜ਼ਿਆਂ ਦਾ ਮੈਸੇਜ ਵੀ ਇਹ ਸੀਗਾ ਕਿ ਅੱਜ ਦੇ ਟਾਈਮ ਤੇ ਸ਼ਾਇਦ ਇਹ ਗੱਲ ਛੋਟੀ ਲੱਗੇ, ਉਹਨਾਂ ਟਾਈਮਾਂ 'ਚ ਬਹੁਤ ਵੱਡਾ ਮੈਸੇਜ ਸੀਗਾ ਇਹ ਕਿ ਕਿਸੇ ਵੀ ਧਰਮ ਦਾ ਇਨਸਾਨ ਇੱਥੇ ਆ ਸਕਦਾ ਹੈ, ਕੋਈ ਵੀ ਅਮੀਰ ਗਰੀਬ ਕੋਈ ਵੀ ਆ ਸਕਦਾ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ ਆ। ਉਦੋਂ ਦਾ ਹੁਣ ਤੱਕ ਇਹ ਚੱਲਿਆ ਆ ਰਿਹਾ ਹੈ ਤੇ ਸਿੱਖ ਧਰਮ ਦੀ ਨਿਉ ਹੈ ਇਹ ਚੀਜ਼ ਜਿਹੜੀ ਗੁਰੂ ਸਾਹਿਬਾਨਾਂ ਨੇ ਬਖਸ਼ੀ ਸੀਗੀ। ਹੁਣ ਆਉਂਦੇ ਹਾਂ ਆਪਾਂ ਹਰਿਮੰਦਰ ਸਾਹਿਬ ਤੇ। ਤੇ ਹਰਿਮੰਦਰ ਸਾਹਿਬ ਦੀ ਨਿਉ ਰਖਵਾਈ ਗਈ ਸਾਈਂ ਮੀਆਂ ਮੀਰ ਤੋਂ। ਇਹ ਵੀ ਆਪਣੇ ਸਮੇਂ 'ਚ ਇੱਕ ਬਹੁਤ ਵੱਡੀ ਗੱਲ ਸੀਗੀ ਕਿ ਮੁਸਲਮਾਨ ਫਕੀਰ ਤੋਂ ਸਿੱਖ ਧਰਮ ਦੇ ਇੱਕ ਬਹੁਤ ਵੱਡੇ ਕੇਂਦਰ ਦੀ ਨੀਂਹ ਰਖਵਾਈ ਜਾ ਰਹੀ ਆ। ਕਈ ਲੋਕਾਂ ਨੂੰ ਇਹ ਗੱਲ ਵੀ ਬਹੁਤ ਚੁਭੀ ਬਾਅਦ 'ਚ ਜਾ ਕੇ, ਉਸ ਤੋਂ ਬਾਅਦ 'ਚ ਆਉਂਦੇ ਹਾਂ ਆਪਾਂ। ਹਰਿਮੰਦਰ ਸਾਹਿਬ ਦੀ ਜਦੋਂ ਨੀਂਹ ਰੱਖੀ ਸਾਈਂ ਮੀਆਂ ਮੀਰ ਨੇ, ਉਹਨਾਂ ਨੇ ਇੱਟ ਰੱਖਤੀ। ਮਿਸਤਰੀ ਨੇ ਕੀ ਕੀਤਾ ਕਿ ਇੱਟ ਚੱਕੀ ਤੇ ਇੱਟ ਚੱਕ ਕੇ ਪਲਟਤੀ। ਤਾਂ ਗੁਰੂ ਸਾਹਿਬ ਨੇ ਉੱਥੇ ਬਚਨ ਕੀਤੇ ਸੀਗੇ ਕਿ ਇਹ ਢਹਿ ਕੇ ਇੱਕ ਵਾਰ ਦੁਬਾਰਾ ਬਣੂਗਾ। ਹੁਣ ਇਹਦੇ ਨਾਲ ਇਤਿਹਾਸਕਾਰ ਇੱਕ ਹੋਰ ਵੀ ਗੱਲ ਜੋੜਦੇ ਨੇ ਕਿ ਹਰਿਮੰਦਰ ਸਾਹਿਬ ਦੀ ਜਦੋਂ ਉਸਾਰੀ ਚੱਲ ਰਹੀ ਸੀਗੀ ਤੇ ਕੁਝ ਮਿਸਤਰੀ ਤੇ ਸੰਗਤ ਗੁਰੂ ਸਾਹਿਬ ਕੋਲ ਆਉਂਦੀ ਆ, ਉਹ ਆਉਂਦੇ ਨੇ, ਫਿਰ ਉਹ ਕਹਿੰਦੇ ਨੇ ਕਿ ਜਿਹੜੇ ਤੁਹਾਡੇ ਮਸੰਦ ਨੇ ਇਹ ਮਜ਼ਬੂਤ ਨਹੀਂ ਬਣਵਾ ਰਹੇ ਸਾਡੇ ਤੋਂ ਹਰਿਮੰਦਰ ਸਾਹਿਬ। ਗੁਰੂ ਸਾਹਿਬ ਕੁਛ ਨਹੀਂ ਕਹਿੰਦੇ। ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਭਾਈ, ਕਿ ਹੁਣ ਇਹ ਕੱਚਾ ਹੀ ਬਣੂਗਾ, ਬਾਅਦ ਚੋਂ ਇੱਕ ਵਾਰ ਢਹਿ ਕੇ ਇਹ ਪੱਕਾ ਬਣੂਗਾ। ਕਦੋਂ ਇਹ ਢਹਿ ਕੇ ਪੱਕਾ ਬਣਿਆ, ਉਹ ਤੁਹਾਨੂੰ ਵੀ ਦੱਸਾਂਗੇ ਇਸ ਵੀਡੀਓ 'ਚ। ਇਸ ਦੇ ਨਾਲ ਨਾਲ guru arjan dev ji ਦੇ ਰਾਹ 'ਚ ਇੱਕ ਬੰਦਾ ਰੋੜੇ ਉਡਾ ਰਿਹਾ ਸੀ, ਉਹ ਸੀ ਬਾਬਾ ਪ੍ਰਿਥੀ ਚੰਦ, ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਗੁਰਗੱਦੀ ਦਾ ਅਸਲੀ ਹੱਕਦਾਰ ਮੈਂ ਆ, ਗੁਰੂ ਅਰਜਨ ਦੇਵ ਨਹੀਂ ਹੈਗਾ। ਇਸ ਕਰਕੇ ਉਹਨਾਂ ਨੇ ਕੀ ਕੀਤਾ, ਈਰਖਾ 'ਚ ਕਿ ਪਿੰਡ ਹੇਰਾਂ 'ਚ ਜਾ ਕੇ ਇੱਕ ਤਲਾਬ ਦੀ ਖੁਦਵਾਈ ਸ਼ੁਰੂ ਕਰਵਾਤੀ ਤੇ ਕਹਿਤਾ ਕਿ ਸਿੱਖਾਂ ਦਾ ਗੁਰੂ ਮੈਂ ਆ, ਗੁਰੂ ਅਰਜਨ ਦੇਵ ਨਹੀਂ ਹੈਗਾ। ਉਹ ਤਲਾਬ ਭਰਿਆ ਹੀ ਨਹੀਂ ਹੈਗਾ, ਸੁੱਕਾ ਹੀ ਰਿਹਾ ਉਹ ਤਲਾਬ। ਤਾਂ ਜਦੋਂ ਇਹ ਚਾਲ ਕਾਮਯਾਬ ਨਾ ਹੋਈ, ਫਿਰ ਹੋਰ ਕੀ ਚਾਲ ਚੱਲੀ? ਹਰਿਮੰਦਰ ਸਾਹਿਬ amritsar ਆ ਕੇ ਉਹਨਾਂ ਨੇ ਦੂਰ ਦੂਰ ਦੇ ਲੋਕਾਂ ਨੂੰ, ਸੰਗਤਾਂ ਨੂੰ ਇਹ ਕਹਿਤਾ ਕਿ ਤੁਸੀਂ ਸਾਰੇ ਆਪਦੇ ਘਰੇ ਨਾ ਪ੍ਰਸ਼ਾਦੇ ਬਣਾਓ, ਇੱਥੇ ਆ ਕੇ ਲੰਗਰ ਛਕੋ। ਹੁਣ ਉਸ ਟਾਈਮ 'ਤੇ ਇੰਨੀ ਸੰਗਤ ਲੰਗਰ ਛਕਣ ਆ ਜਾਂਦੀ ਸੀ, ਹੁਣ ਗੁਰੂ ਘਰ ਚੋਂ ਕਿਸੇ ਨੂੰ ਮਨਾ ਤਾਂ ਕੀਤਾ ਨਹੀਂ ਜਾ ਸਕਦਾ ਸੀਗਾ। ਇਹ ਗੱਲ ਗੁਰੂ ਅਰਜਨ ਦੇਵ ਜੀ ਨੇ ਕਿਸੇ ਨੂੰ ਨਹੀਂ ਦੱਸੀ। ਔਖੇ ਸੌਖੇ ਉਹ ਸਾਰੇ ਸੰਗਤ ਨੂੰ ਲੰਗਰ ਛਕਾਉਂਦੇ ਰਹੇ। ਉਹਨਾਂ ਨੂੰ, ਪ੍ਰਿਥੀ ਚੰਦ ਨੂੰ ਇਹ ਸੀਗਾ ਕਿ ਲੰਗਰ ਘਟ ਜਾਊਗਾ ਤੇ ਗੁਰੂ ਅਰਜਨ ਦੇਵ ਜੀ ਦੀ ਬੇਇੱਜ਼ਤੀ ਹੋਊਗੀ ਤੇ ਮੈਂ ਕਹੂੰਗਾ ਕਿ ਇਹਨਾਂ ਤੋਂ ਪ੍ਰਬੰਧ ਸਹੀ ਨਹੀਂ ਸੰਭਾਲਿਆ ਜਾ ਰਿਹਾ, ਮੈਂ ਸੰਭਾਲੂੰਗਾ ਪ੍ਰਬੰਧ। ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ ਸੀਗੇ, ਉਹਨਾਂ ਨੇ ਕਿਸੇ ਨੂੰ ਨਹੀਂ ਦੱਸੀ ਇਹ ਗੱਲ। ਇਹ ਗੱਲ ਬਾਅਦ ਚੋਂ ਬਾਬਾ ਬੁੱਢਾ ਜੀ ਨੂੰ ਤੇ ਭਾਈ ਗੁਰਦਾਸ ਜੀ ਨੂੰ ਪਤਾ ਚੱਲਦੀ ਆ ਤੇ ਉਹ ਸਾਰੀ ਸੰਗਤ ਨੂੰ ਇਹ ਚੀਜ਼ ਦੱਸਦੇ ਨੇ ਤੇ ਸੰਗਤ ਨੂੰ ਫਿਰ ਪ੍ਰਿਥੀ ਚੰਦ ਦੀ ਮਕਾਰੀ ਦਾ ਪਤਾ ਚੱਲ ਜਾਂਦਾ ਹੈ। ਪ੍ਰਿਥੀ ਚੰਦ ਇੱਥੇ ਹੀ ਬਸ ਨਹੀਂ ਕਰਦੇ, ਉਹ ਚੁਗਲੀਆਂ ਕਰਦੇ ਨੇ ਜਾ ਜਾ ਕੇ ਜਹਾਂਗੀਰ ਕੋਲ। ਜਹਾਂਗੀਰ ਕੋਲ ਚੁਗਲੀ ਕੀਤੀ ਜਾਂਦੀ ਆ। ਗੁਰੂ ਅਰਜਨ ਦੇਵ ਜੀ ਨੇ ਆਪਣੀ ਸੇਵਾ ਜਾਰੀ ਰੱਖੀ ਤੇ ਸਿੱਖਾਂ ਨੂੰ ਇੱਕ ਧਾਰਮਿਕ ਸਥਾਨ ਮਿਲ ਗਿਆ ਜਿਹੜਾ ਸਿੱਖਾਂ ਦੀ ਸ਼ਕਤੀ ਦਾ ਕੇਂਦਰ ਸੀ। ਇਹ ਗੱਲਾਂ ਸਾਰਿਆਂ ਨੂੰ ਰਾਸ ਨਹੀਂ ਆ ਸਕਦੀਆਂ ਸੀਗੀਆਂ। ਗੁਰੂ ਅਰਜਨ ਦੇਵ ਜੀ ਦੇ ਭਰਾ ਦੇ ਨਾਲ ਨਾਲ ਹੋਰ ਵੀ ਲੋਕ ਗੁਰੂ ਅਰਜਨ ਦੇਵ ਜੀ ਦੇ ਵੈਰੀ ਬਣ ਗਏ ਤੇ ਜਹਾਂਗੀਰ ਸ਼ਹੀਦ ਕਰਵਾ ਦਿੰਦਾ ਹੈ ਗੁਰੂ ਅਰਜਨ ਦੇਵ ਜੀ ਨੂੰ। ਉਸ ਤੋਂ ਬਾਅਦ ਆਉਂਦੇ ਨੇ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਹਰਿਮੰਦਰ ਸਾਹਿਬ ਦੇ ਸਾਹਮਣੇ ਹੀ ਅਕਾਲ ਤਖਤ ਦੀ ਉਸਾਰੀ ਕਰਵਾਉਂਦੇ ਨੇ। ਹਰਿਮੰਦਰ ਸਾਹਿਬ ਹੁਣ ਨੀਵਾਂ ਰੱਖਿਆ ਗਿਆ ਸੀ ਤੇ ਅਕਾਲ ਤਖਤ ਉੱਚੀ ਜਗ੍ਹਾ ਤੇ ਬਣਾਇਆ ਜਾਂਦਾ ਹੈ। ਜਿਹੜਾ ਦਿੱਲੀ ਦਾ ਤਖਤ ਸੀਗਾ, ਉਸ ਤੋਂ ਵੀ ਹੁਣ ਜੇ ਆਪਾਂ ਦੇਖਾਂਗੇ ਨਾ, ਜੇ ਮਿਣ ਕੇ ਦੇਖਾਂਗੇ, ਦਿੱਲੀ ਦਾ ਤਖਤ ਵੀ ਹੈਗਾ, ਅਕਾਲ ਤਖਤ ਵੀ ਹੈਗਾ। ਦਿੱਲੀ ਦੇ ਤਖਤ ਨਾਲੋਂ ਵੀ ਉੱਚਾ ਹੈ ਅਕਾਲ ਤਖਤ।
ਦਿੱਲੀ ਦਾ ਤਾਂ ਤਖਤ ਦੁਨਿਆਵੀ ਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ ਕਿ ਇਹ ਅਕਾਲ ਪੁਰਖ ਦਾ ਤਖਤ ਹੈ, ਅਕਾਲ ਪੁਰਖ ਦਾ ਤਖਤ ਹੈ ਇਹ। ਤੇ ਅਕਾਲ ਤਖਤ ਤੇ ਹੀ ਗੁਰੂ ਸਾਹਿਬ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨਦੇ ਨੇ। ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਫਕੀਰ ਦੀ। ਕਿ ਇੱਕ ਤਲਵਾਰ ਮੀਰੀ ਦੀ ਆ, ਇੱਕ ਤਲਵਾਰ ਪੀਰੀ ਦੀ ਆ। ਉਹ ਕਹਿੰਦੇ ਸੀ ਕਿ ਹਰਿਮੰਦਰ ਸਾਹਿਬ ਭਗਤੀ ਦਾ ਕੇਂਦਰ ਹੈ ਤੇ ਉਹਦੇ ਚਰਨਾਂ 'ਚ ਬਣਿਆ ਹੈ ਸ਼ਕਤੀ ਦਾ ਕੇਂਦਰ। ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਇੱਥੇ ਰਹਿੰਦੇ ਨੇ ਤੇ ਜੰਗਾਂ ਲੜਦੇ ਨੇ ਮੁਗਲਾਂ ਦੇ ਖਿਲਾਫ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਚਲੇ ਜਾਂਦੇ ਨੇ ਕੀਰਤਪੁਰ। ਕੀਰਤਪੁਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਜਾਂਦੇ ਨੇ, ਉਸ ਤੋਂ ਬਾਅਦ ਹਰਿਮੰਦਰ ਸਾਹਿਬ ਦਾ ਪ੍ਰਬੰਧ ਆ ਜਾਂਦਾ ਹੈ ਪ੍ਰਿਥੀ ਚੰਦ ਦੇ ਵਾਰਸਾਂ ਕੋਲ। ਪ੍ਰਿਥੀ ਚੰਦ ਜਿਹੜਾ ਕਿ ਪਹਿਲਾਂ ਹੀ ਹੜਪਣਾ ਚਾਹੁੰਦਾ ਸੀ ਸਾਰੀ ਸੇਵਾ ਸੰਭਾਲ। ਪੈਂਹਠ ਸਾਲ ਉਸ ਤੋਂ ਬਾਅਦ ਹਰਿਮੰਦਰ ਸਾਹਿਬ ਦਾ ਪ੍ਰਬੰਧ ਪ੍ਰਿਥੀ ਚੰਦ ਦੇ ਵਾਰਸਾਂ ਕੋਲ ਰਿਹਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਸੋਲਾਂ ਸੌ ਨੜਿਨਵੇਂ 'ਚ, ਸੰਗਤਾਂ ਦੀ ਬੇਨਤੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਭਾਈ ਮਨੀ ਸਿੰਘ ਨੂੰ ਹਰਿਮੰਦਰ ਸਾਹਿਬ ਭੇਜਿਆ ਤੇ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਇਸ ਪਵਿੱਤਰ ਸਥਾਨ ਤੇ ਸਰੀਰਕ ਰੂਪ 'ਚ ਨਹੀਂ ਆਉਂਦੇ। ਵੈਸੇ ਤਾਂ ਹਰਿਮੰਦਰ ਸਾਹਿਬ ਦਸਾਂ ਗੁਰੂਆਂ ਦੀ ਜੋਤ ਹੁਣ ਵੀ ਹਾਜ਼ਰ ਨਾਜ਼ਰ ਹੈ, ਪਰ ਜੇ ਸਰੀਰਕ ਰੂਪ 'ਚ ਦੇਖੀਏ ਤਾਂ ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਇਸ ਪਵਿੱਤਰ ਸਥਾਨ ਤੇ ਨਹੀਂ ਆਏ। ਗੁਰੂ ਤੇਗ ਬਹਾਦਰ ਜੀ ਵੀ ਜਦੋਂ ਆਉਂਦੇ ਨੇ ਤਾਂ ਉਦੋਂ ਪ੍ਰਿਥੀ ਚੰਦ ਦੇ ਵਾਰਸਾਂ ਨੇ ਦਰਵਾਜ਼ੇ ਬੰਦ ਕਰ ਲਏ ਸੀਗੇ। ਗੁਰੂ ਤੇਗ ਬਹਾਦਰ ਸਾਹਿਬ ਨੂੰ ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਵੜਨ ਦਿੱਤਾ ਸੀਗਾ। ਗੁਰੂ ਤੇਗ ਬਹਾਦਰ ਸਾਹਿਬ ਨੇ ਫਿਰ ਬਚਨ ਕੀਤੇ ਸੀਗੇ ਕਿ ਅੰਬਰ ਸਰੀਏ ਅੰਦਰ ਸਰੀਏ, ਮਾਈਆਂ ਰੱਬ ਰਚਾਈਆਂ, ਕਿਉਂਕਿ ਮਾਈਆਂ ਨੇ ਬਹੁਤ ਸੇਵਾ ਕੀਤੀ ਸੀਗੀ। ਫਿਰ ਵੇਲਾ ਆ ਜਾਂਦਾ ਹੈ ਗੁਰੂ ਕਾਲ ਤੋਂ ਬਾਅਦ ਦਾ ਵੇਲਾ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਅਠਾਰ੍ਹਵੀਂ ਸਦੀ। ਅਠਾਰ੍ਹਵੀਂ ਸਦੀ 'ਚ ਜਿੱਥੇ ਸਿੱਖਾਂ ਨੇ ਆਪਣੇ ਪਿੰਡਿਆਂ ਤੇ ਬਹੁਤ ਜ਼ੁਲਮ ਸਹੇ, ਉਦੋਂ ਹੀ ਇਹ ਪਵਿੱਤਰ ਸਥਾਨ ਨੇ ਵੀ ਬਹੁਤ ਕੁਝ ਦੇਖਿਆ। ਅਠਾਰ੍ਹਵੀਂ ਸਦੀ 'ਚ ਦਸ ਵਾਰ ਹਮਲਾ ਹੋਇਆ ਹਰਿਮੰਦਰ ਸਾਹਿਬ ਤੇ। ਕਿੰਨੇ ਹੀ ਵਾਰ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਪੂਰ ਦਿੱਤਾ ਗਿਆ ਤੇ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਬੁਰੇ ਤਰੀਕੇ ਨਾਲ ਇਹ ਜ਼ਾਲਮਾਂ ਨੇ ਬੇਅਦਬੀਆਂ ਕੀਤੀਆਂ ਤੇ ਹਮੇਸ਼ਾ ਸਿੱਖਾਂ ਨੇ ਹਰਿਮੰਦਰ ਸਾਹਿਬ ਵਾਸਤੇ ਆਪਣਾ ਖੂਨ ਡੋਲ੍ਹਿਆ ਤੇ ਕੁਰਬਾਨੀਆਂ ਦਿੱਤੀਆਂ। ਜ਼ਕਰੀਆ ਖਾਨ ਵੇਲੇ ਸਭ ਤੋਂ ਜ਼ਿਆਦਾ ਜ਼ੁਲਮ ਹੋਇਆ। ਜ਼ਕਰੀਆ ਖਾਨ ਨੇ ਹੀ ਭੇਜਿਆ ਸੀਗਾ ਮੱਸੇ ਰੰਗੜ ਨੂੰ। ਮੱਸੇ ਰੰਗੜ ਨੇ ਆ ਕੇ ਕੀ ਕੁਛ ਕੀਤਾ ਇਸ ਜਗ੍ਹਾ ਤੇ, ਉਹ ਆਪਾਂ ਨੂੰ ਸਭ ਨੂੰ ਪਤਾ ਹੈ। ਅਸੀਂ ਇੱਕ ਅਲੱਗ ਤੋਂ ਵੀ ਵੀਡੀਓ ਇਸ ਤੇ ਬਣਾਈ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ ਕਿ ਕਿਵੇਂ ਮੱਸੇ ਰੰਗੜ ਨੂੰ ਸੋਧਿਆ, ਉਹ ਸਾਰੀ ਵੀਡੀਓ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ।
ਜ਼ਕਰੀਆ ਖਾਨ ਦੇ ਵੇਲੇ ਹੀ ਸੀਗਾ ਇੱਕ ਜਸਪਤ ਰਾਏ। ਜਸਪਤ ਰਾਏ ਸਿੱਖਾਂ ਤੇ ਬਹੁਤ ਜ਼ੁਲਮ ਕਰਦਾ ਹੁੰਦਾ ਸੀ। ਜਸਪਤ ਰਾਏ ਨੂੰ ਜਦੋਂ ਸਿੱਖਾਂ ਨੇ ਸੋਧਾ ਲਾਇਆ ਤਾਂ ਉਹਦਾ ਵੱਡਾ ਭਰਾ ਲਖਪਤ ਰਾਏ ਜ਼ਕਰੀਆ ਖਾਨ ਦੇ ਦਰਬਾਰ 'ਚ ਜਾਂਦਾ ਹੈ। ਲਖਪਤ ਰਾਏ ਆਪਦੀ ਪੱਗ ਉਤਾਰ ਕੇ ਜ਼ਕਰੀਆ ਖਾਨ ਦੇ ਪੈਰਾਂ 'ਚ ਰੱਖਦਾ ਹੈ ਕਿ ਮੈਂ ਪੱਗ ਹੁਣ ਉਦੋਂ ਹੀ ਪਾਊਂਗਾ ਕਿ ਜਦੋਂ ਮੈਂ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦੂੰਗਾ। ਲਖਪਤ ਰਾਏ ਫਿਰ ਦਰਬਾਰ ਸਾਹਿਬ ਦੀ ਬੇਅਦਬੀ ਕਰਦਾ ਹੈ, ਦਰਬਾਰ ਸਾਹਿਬ ਨੂੰ ਬਿਲਕੁਲ ਪੂਰ ਦਿੰਦਾ ਹੈ, ਦਰਬਾਰ ਸਾਹਿਬ ਦੀ ਇਮਾਰਤ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਉਸ ਤੋਂ ਬਾਅਦ ਫਿਰ ਆਉਂਦਾ ਹੈ ਅਬਦਾਲੀ। ਅਬਦਾਲੀ ਦਾ ਜਦ ਸਿੱਖਾਂ ਨਾਲ ਵੈਰ ਪਿਆ ਤਾਂ ਅਬਦਾਲੀ ਨੇ ਪਹਿਲਾਂ ਡਿਊਟੀ ਲਾਈ ਆਪਦੇ ਪੁੱਤ ਤੈਮੂਰ ਖਾਨ ਦੀ ਤੇ ਜਹਾਨ ਖਾਨ ਦੀ। ਤੈਮੂਰ ਖਾਨ ਤੇ ਜਹਾਨ ਖਾਨ ਉਹਨਾਂ ਨੇ ਵੀ ਫਿਰ ਉਹੀ ਕੰਮ ਕੀਤਾ, ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਗੰਦਗੀ ਨਾਲ, ਜਾਨਵਰਾਂ ਦੀਆਂ ਹੱਡੀਆਂ ਨਾਲ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਭਰ ਦਿੱਤਾ। ਇਹ ਗੱਲ ਫਿਰ ਦਮਦਮਾ ਸਾਹਿਬ ਬੈਠੇ ਬਾਬਾ ਦੀਪ ਸਿੰਘ ਨੂੰ ਪਤਾ ਚੱਲੀ ਸੀ ਤੇ ਉਹਨਾਂ ਨੇ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਆਪਣੀ ਸ਼ਹਾਦਤ ਦਿੱਤੀ ਸੀਗੀ। ਉਸ ਤੋਂ ਬਾਅਦ ਅਬਦਾਲੀ ਫੇਰ ਨਹੀਂ ਰੱਜਿਆ। ਵੱਡੇ ਘੱਲੂਘਾਰੇ ਦੇ ਸਮੇਂ ਜਦੋਂ ਅਬਦਾਲੀ ਨੇ ਇੱਕ ਦਿਨ 'ਚ ਲਗਭਗ ਪੱਚੀ ਹਜ਼ਾਰ ਸਿੱਖ ਸ਼ਹੀਦ ਕਰ ਦਿੱਤੇ ਸੀ, ਅੱਧੀ ਕੌਮ ਸ਼ਹੀਦ ਕਰ ਦਿੱਤੀ ਸੀ ਇੱਕ ਦਿਨ 'ਚ। ਉਸ ਤੋਂ ਬਾਅਦ ਜਾਂਦਾ ਹੋਇਆ ਕਿ ਸਿੱਖ ਹੁਣ ਸਿਰ ਨਾ ਚੱਕ ਸਕਣ ਆਪਦਾ। ਉਸ ਤੋਂ ਬਾਅਦ ਕਾਬਲ ਨੂੰ ਵਾਪਸ ਜਾਂਦਾ ਹੋਇਆ amritsar ਪਹੁੰਚਦਾ ਹੈ ਤੇ ਹਰਿਮੰਦਰ ਸਾਹਿਬ ਢਹਿ ਢੇਰੀ ਕਰ ਦਿੱਤਾ ਸੀ ਇਸ ਪਾਪੀ ਨੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ, ਕਿ ਸਿੱਖਾਂ ਦੀ ਤਾਂ ਮੈਂ ਅੱਧੀ ਆਬਾਦੀ ਨੂੰ ਖਤਮ ਕਰ ਚੱਲਿਆ, ਕਿ ਸਿੱਖਾਂ ਦੀ ਇਹ ਇਮਾਰਤ ਨੂੰ ਵੀ ਮੈਂ ਢਹਿ ਢੇਰੀ ਕਰ ਜਾਵਾਂ ਤਾਂ ਜੋ ਸਿੱਖ ਆਉਣ ਵਾਲੀਆਂ ਕਈ ਪੀੜ੍ਹੀਆਂ ਦਾ ਸਿਰ ਨਾ ਚੱਕ ਸਕਣ। ਪਰ ਉਹ ਭੁੱਲ ਗਿਆ ਸੀਗਾ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਥਾਪੀ ਹੋਈ ਕੌਮ ਆ, ਇਹ ਗੁਰੂ ਨਾਨਕ ਦੇਵ ਜੀ ਦੇ ਸਿੱਖ ਨੇ, ਇਹ ਕਦੇ ਹਾਰ ਨਹੀਂ ਸਕਦੇ। ਤਾਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਹੋਣਾਂ ਨੇ ਫਿਰ ਇਹ ਇਮਾਰਤ ਦੀ ਦੁਬਾਰਾ ਉਸਾਰੀ ਕਰਾਈ ਸੀ। ਇਹ ਵੀ ਬਹੁਤ ਘੱਟ ਸੰਗਤ ਨੂੰ ਪਤਾ ਹੈ ਕਿ ਜਿਹੜੀ ਹੁਣ ਹਰਿਮੰਦਰ ਸਾਹਿਬ ਦੀ ਇਮਾਰਤ ਆ, ਇਹ ਉਹ ਨਹੀਂ ਹੈਗੀ ਜਿਹੜੀ guru arjan dev ji ਦੇ ਵੇਲੇ ਬਣੀ ਸੀਗੀ। guru arjan dev ji ਦੇ ਵੇਲੇ ਬਣੀ ਹੋਈ ਇਮਾਰਤ ਨੂੰ ਅਬਦਾਲੀ ਨੇ ਬਿਲਕੁਲ ਢਹਿ ਢੇਰੀ ਕਰ ਦਿੱਤਾ ਸੀਗਾ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾਂ ਨੇ ਫਿਰ ਅਬਦਾਲੀ ਤੋਂ ਇਸ ਚੀਜ਼ ਦਾ ਬਦਲਾ ਲਿਆ, ਸਰਹੰਦ ਸ਼ਹਿਰ ਨੂੰ ਫਤਿਹ ਕੀਤਾ, ਅਬਦਾਲੀ ਦਾ ਲਾਇਆ ਹੋਇਆ ਗਵਰਨਰ ਉਹਨੂੰ ਗੱਡੀ ਚੜਾਇਆ ਤੇ ਉੱਥੋਂ ਲੁੱਟਿਆ ਹੋਇਆ ਜਿਹੜਾ ਧਨ ਸੀਗਾ ਉਹ ਫਿਰ ਸਾਰਾ ਪਰਕਰਮਾ 'ਚ ਚਾਦਰ ਵਿਛਾਈ ਗਈ। ਸੱਤ ਲੱਖ ਰੁਪਇਆ ਉਸ ਚਾਦਰ ਤੇ ਢੇਰੀ ਕਰਤਾ ਸੀਗਾ ਜੱਸਾ ਸਿੰਘ ਆਹਲੂਵਾਲੀਆ ਨੇ। ਉਹ ਸਾਰੇ ਫਿਰ ਪੈਸੇ ਦਿੱਤੇ ਗਏ ਕਰੋੜੀ ਮੱਲ ਨੂੰ ਤੇ ਮਿਸਤਰੀ ਭਾਈ ਦੇਸ ਰਾਏ ਦੀ ਡਿਊਟੀ ਲਾਈ ਗਈ ਹਰਿਮੰਦਰ ਸਾਹਿਬ ਦੀ ਨਵੇਂ ਸਿਰੇ ਤੋਂ ਉਸਾਰੀ ਕਰਨ ਦੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਫਿਰ ਮੁੜ ਤੋਂ ਉਸਾਰੀ ਕਰਵਾਈ ਹਰਿਮੰਦਰ ਸਾਹਿਬ ਦੀ। ਬੜੀ ਮਜ਼ਬੂਤੀ ਨਾਲ ਫਿਰ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ ਗਈ। ਨਾਨਕਸ਼ਾਹੀ ਇੱਟ ਲਗਾਈ ਗਈ, ਇੱਕ ਇੰਚ ਮੋਟੀ, ਤਿੰਨ ਇੰਚ ਚੌੜੀ ਤੇ ਅਠਾਰਾਂ ਇੰਚ ਲੰਬੀ ਨਾਨਕਸ਼ਾਹੀ ਇੱਟ ਲਗਾਈ ਗਈ।
ਗੁਰੂ ਸਾਹਿਬ ਦੇ ਵਚਨ ਹੁਣ ਯਾਦ ਆ ਜਾਂਦੇ ਨੇ ਕਿ ਕੱਚਾ ਬਣਿਆ ਏ ਕਿ ਢਹਿ ਕੇ ਪੱਕਾ ਬਣੂਗਾ। ਹੁਣ ਇੰਨੀ ਕੁ ਮਜ਼ਬੂਤੀ ਨਾਲ ਬਣਿਆ ਹੋਇਆ ਹੈ ਹਰਿਮੰਦਰ ਸਾਹਿਬ, ਇਹ ਗੁਰੂ ਸਾਹਿਬ ਦੇ ਵਚਨ ਨੇ। ਉਦੋਂ ਬਾਅਦ ਫਿਰ ਅਬਦਾਲੀ ਇੱਕ ਵਾਰ ਫੇਰ ਆਉਂਦਾ ਹੈ ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਫਿਰ ਉਹ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਕਾਮਯਾਬ ਨਹੀਂ ਹੋ ਪਾਉਂਦਾ। ਫਿਰ ਹਰਿਮੰਦਰ ਸਾਹਿਬ ਦਾ ਪ੍ਰਬੰਧ ਸਿੱਖਾਂ ਕੋਲ ਹੀ ਰਿਹਾ। ਸਮੇਂ-ਸਮੇਂ ਤੇ ਫਿਰ ਅੱਡ ਅੱਡ ਮਿਸਲਾਂ ਨੇ ਸੇਵਾ ਸੰਭਾਲ ਕੀਤੀ ਤੇ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਆਪਣੇ ਨਾਮ ਦੇ ਬੁੰਗੇ ਵੀ ਉਸਾਰੇ। ਜਿਹੜੀ ਸੋਨੇ ਦੀ ਸੇਵਾ ਹੈ, ਉਹ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀਗੀ। ਉਹਨਾਂ ਟਾਈਮਾਂ ਤੇ ਸਾਢੇ ਸੱਤ ਸੌ ਕਿਲੋ ਸੋਨਾ ਲੱਗਿਆ ਸੀਗਾ, ਪੰਜ ਲੱਖ ਰੁਪਏ ਦਾ ਖਰਚਾ ਆਇਆ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਪੂਰੇ ਭਾਰਤ ਦੇ ਸਭ ਤੋਂ ਵਧੀਆ ਮਿਸਤਰੀ ਬੁਲਾਏ। ਯਾਰ ਮੁਹੰਮਦ ਖਾਨ ਜਿਹੜਾ ਮੁੱਖ ਮਿਸਤਰੀ ਸੀਗਾ, ਉਹਨੇ ਸਾਰਾ ਕੰਮ ਜਿਹੜਾ ਸੋਨੇ ਦਾ ਹੈ ਉਹ ਕੀਤਾ ਗਿਆ ਹੈ। ਬਾਕੀ ਜਿਹੜੇ ਹੋਰ ਨਾਲ ਮਿਸਤਰੀ ਆਏ ਸੀਗੇ, ਬਹੁਤ ਟੌਪ ਦੇ ਮਿਸਤਰੀ ਸੀਗੇ। ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਸੀ ਮਿਸਤਰੀਆਂ ਨੂੰ ਕਿ ਜਿਹੜਾ ਹਰਿਮੰਦਰ ਸਾਹਿਬ ਦੀ ਤੁਸੀਂ ਕਾਰੀਗਰੀ ਕਰੋਗੇ, ਇਹਦੇ ਚੋਂ ਨਾ ਤਾਂ ਮੁਗਲਾਂ ਦੀ ਝਲਕ ਪਵੇ, ਨਾ ਹੀ ਹਿੰਦੂ ਮੰਦਰਾਂ ਦੀ ਕੋਈ ਝਲਕ ਪਵੇ, ਕਿਉਂਕਿ ਉਸ ਟਾਈਮ ਤੇ ਜਿਹੜੀ ਕਾਰੀਗਰੀ ਕੀਤੀ ਜਾਂਦੀ ਸੀ, ਉਹ ਮੁਗਲਾਂ ਦੇ ਜਿਹੜੇ ਕਿਲ੍ਹੇ ਹੁੰਦੇ ਸੀ, ਉਹਨਾਂ 'ਚ ਬਹੁਤ ਹੀ ਸੋਹਣੀ ਮੀਨਾਕਾਰੀ ਕੀਤੀ ਜਾਂਦੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸਪੈਸ਼ਲ ਇਹ ਗੱਲ ਕਹੀ ਸੀ ਕਿ ਮੈਨੂੰ ਇਹਦੇ 'ਚ ਬਿਲਕੁਲ ਵਿਲੱਖਣਤਾ ਨਜ਼ਰ ਆਉਣੀ ਚਾਹੀਦੀ ਹੈ। ਹੁਣ ਵੀ ਜੇ ਤੁਸੀਂ ਬਹੁਤ ਧਿਆਨ ਨਾਲ ਜਾ ਕੇ ਦੇਖੋਗੇ, ਬਾਰੀਕੀਆਂ ਦੇਖੋਗੇ, ਤਾਂ ਤੁਹਾਨੂੰ ਜਿਹੜੀ ਮੀਨਾਕਾਰੀ ਹੈ ਇਹ ਸਿਰਫ ਹਰਿਮੰਦਰ ਸਾਹਿਬ 'ਚ ਹੀ ਮਿਲੂਗੀ, ਹੋਰ ਕਿਸੇ ਨਾਲ ਮੈਚ ਨਹੀਂ ਕਰਦੀ ਹੈਗੀ। ਮਹਾਰਾਜਾ ਰਣਜੀਤ ਸਿੰਘ ਤੋਂ ਬਿਨਾਂ ਭੰਗੀ ਸਰਦਾਰਾਂ ਨੇ ਵੀ ਸੇਵਾ ਨਿਭਾਈ ਤੇ ਮਹਾਰਾਜਾ ਖੜਕ ਸਿੰਘ ਨੇ ਵੀ ਸੇਵਾ ਨਿਭਾਈ ਤੇ ਹੋਰ ਸਿੱਖ ਸਰਦਾਰਾਂ ਨੇ ਵੀ ਆਪਣੀ ਸੇਵਾ ਨਿਭਾਈ। ਤੇ ਫਿਰ ਕਾਫੀ ਟਾਈਮ ਲਈ ਹਰਿਮੰਦਰ ਸਾਹਿਬ ਦੀ ਸੇਵਾ ਸੰਭਾਲ ਕੀਤੀ ਮਹੰਤਾਂ ਨੇ। ਮਹੰਤਾਂ ਨੇ ਬਹੁਤ ਵਧੀਆ ਸੇਵਾ ਸੰਭਾਲ ਕੀਤੀ ਤੇ ਬਾਅਦ ਚੋਂ ਕਈ ਮਹੰਤਾਂ ਨੇ ਬਹੁਤ ਗੜਬੜੀਆਂ ਵੀ ਕੀਤੀਆਂ। ਅੰਗਰੇਜ਼ ਆਏ, ਅੰਗਰੇਜ਼ ਆਪ ਦਾ ਸਰਬਰਾਹ ਲਾ ਦਿੰਦੇ ਸੀਗੇ। ਸਿੱਖਾਂ ਕੋਲੋਂ ਇੱਕ ਵਾਰ ਫਿਰ ਉਹਨਾਂ ਦੇ ਮੁਕੱਦਸ ਸਥਾਨ ਦਾ ਪ੍ਰਬੰਧ ਚਲਾ ਗਿਆ। ਜੋ ਘਟਨਾਵਾਂ ਹਰਿਮੰਦਰ ਸਾਹਿਬ 'ਚ ਹੋ ਰਹੀਆਂ ਸੀਗੀਆਂ, ਸਿੱਖ ਬਹੁਤ ਨਾਰਾਜ਼ ਸੀਗੇ ਇਸ ਚੀਜ਼ ਤੋਂ ਤੇ ਇੱਕ ਵਾਰ ਫਿਰ ਇਸ ਪਵਿੱਤਰ ਸਥਾਨ ਲਈ ਸਿੱਖਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਗੁਰਦੁਆਰਾ ਸੁਧਾਰ ਲਹਿਰ ਚਲਾਈ ਜਾਂਦੀ ਆ ਤੇ ਅਨੇਕਾਂ ਕੁਰਬਾਨੀਆਂ ਤੋਂ ਬਾਅਦ ਇੱਕ ਵਾਰ ਫਿਰ ਸੇਵਾ ਸੰਭਾਲ ਆ ਜਾਂਦੀ ਆ ਸਿੱਖਾਂ ਦੇ ਕੋਲ ਤੇ ਆਖਰ ਇਸੇ ਹੀ ਲਹਿਰ ਚੋਂ ਅਕਾਲੀ ਦਲ ਦਾ ਜਨਮ ਹੁੰਦਾ ਹੈ ਤੇ ਤੇ ਉੱਨੀ ਸੌ ਪੱਚੀ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੁੰਦਾ ਹੈ। ਉਸ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਹਰਿਮੰਦਰ ਸਾਹਿਬ ਦੀ ਪੂਰੀ ਸੇਵਾ ਸੰਭਾਲ ਦੇਖ ਰਹੀ ਆ। ਉਸ ਤੋਂ ਬਾਅਦ ਆਉਂਦਾ ਹੈ ਉੱਨੀ ਸੌ ਚੁਰਾਸੀ ਦਾ ਉਹ ਕਾਲਾ ਦੌਰ, ਜਦੋਂ ਭਾਰਤੀ ਹਕੂਮਤ ਆਪਰੇਸ਼ਨ ਬਲੂ ਸਟਾਰ ਦੇ ਤਹਿਤ ਹਰਿਮੰਦਰ ਸਾਹਿਬ ਤੇ ਹਮਲਾ ਕਰਦੀ ਹੈ।
ਇਸ ਪਵਿੱਤਰ ਸਥਾਨ ਅੱਗੇ ਸਮੁੱਚੀ ਮਾਨਵਤਾ ਦਾ ਸਿਰ ਝੁਕਦਾ ਹੈ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇਹ ਸੀਗਾ ਹਰਿਮੰਦਰ ਸਾਹਿਬ ਦਾ ਇਤਿਹਾਸ। ਇਤਿਹਾਸ ਦੱਸਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਜੇ ਵੀਡੀਓ ਪਸੰਦ ਆਈ ਤਾਂ ਤੁਸੀਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਪੇਜ ਨੂੰ ਲਾਈਕ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੁਸੀਂ ਸਾਨੂੰ ਇਹ ਜ਼ਰੂਰ ਦੱਸ ਦਿਆ ਕਰੋ ਕਿ ਤੁਸੀਂ ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।